ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਕੁਝ ਉਮੀਦਵਾਰ ਪਾਰਟੀਆਂ ਬਦਲ ਰਹੇ ਨੇ ਤੇ ਕੁਝ ਆਪਣੀ ਘਰ ਵਾਪਸੀ ਕਰ ਰਹੇ ਨੇ। ਉਹੀ ਲੋਕ ਸਭਾ ਹਲਕਾ ਬਠਿੰਡਾ ਤੋਂ Shiromani Akali Dal ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ। Shiromani Akali Dal ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਚਚੇਰੇ ਭਰਾ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀ ਹੋ ਸਕਦੀ ਹੈ ਘਰ ਵਾਪਸੀ। ਕੁਝ ਹੀ ਦੇਰ ਬਾਅਦ ਅਕਾਲੀ ਦਲ ਵਿੱਚ ਵਾਪਸ ਆ ਜਾਣਗੇ ਸਰਦਾਰ ਮਨਪ੍ਰੀਤ ਸਿੰਘ ਬਾਦਲ, ਜੋ ਕਿ ਹਰਸਿਮਰਤ ਕੌਰ ਬਾਦਲ ਨੂੰ ਚੌਥੀ ਵਾਰ ਜਿਹੜਾ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਜਿਹੜਾ ਜਿੱਤਣ ਦੀ ਸੰਭਾਵਨਾ ਹੋ ਜਾਏਗੀ। ਜੋ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਦੀ ਚੋਣ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲੇਗਾ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਵੱਡੀ ਤੇ ਤਾਜ਼ਾ ਖਬਰ ਨਿਕਲ ਕੇ ਆ ਰਹੀ ਹੈ ਕਿ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਹਾਂ ਕਰ ਦਿੱਤੀ ਹੈ ਦੁਬਾਰਾ ਅਕਾਲੀ ਦਲ ਦੇ ਵਿੱਚ ਸਿਆਸਤ ਨੂੰ ਚਮਕਾਉਣ ਵਾਸਤੇ। ਸਾਬਕਾ ਖਜ਼ਾਨਾ ਮੰਤਰੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਨਾਲੋਂ ਅਲੱਗ ਹੋ ਗਏ ਸੀ, ਅਕਾਲੀ ਦਲ ਨੂੰ ਅਲੱਗ ਹੋ ਕੇ ਉਹਨਾਂ ਨੇ ਆਪਣੀ ਪੀ ਪੀਪੀ ਪਾਰਟੀ ਬਣਾ ਲਈ ਸੀ, ਪੰਜਾਬ ਪੀਪਲਸ ਪਾਰਟੀ। ਸੋ ਉਸ ਤੋਂ ਬਾਅਦ ਕਾਂਗਰਸ ਵਿੱਚ ਚਲੇ ਜਾਂਦੇ ਨੇ। ਕਾਂਗਰਸ ਵੱਲੋਂ ਉਹਨਾਂ ਨੂੰ ਖ ਜਿਹੜਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਖਜ਼ਾਨਾ ਮੰਤਰੀ ਬਣਾਇਆ ਜਾਂਦਾ ਹੈ। ਸੋ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਇੱਕ ਦੂਜੀ 'ਤੇ ਤੰਜ ਕੱਸਦੇ ਰਹੇ ਨੇ। ਜਦੋਂ ਬਹੁਤ ਜ਼ਿਆਦਾ ਇੱਕ ਦੂਜੀ ਦੇ ਜਿਹੜੀਆਂ ਦੂਰੀਆਂ ਵੱਧ ਗਈਆਂ, ਮਨਪ੍ਰੀਤ ਬਾਦਲ ਦਾ ਪਰਿਵਾਰ ਅਲੱਗ ਸੀ ਔਰ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਇੱਕ ਦੂਜੀ ਦੇ ਪਰਿਵਾਰਾਂ ਦੇ ਉੱਪਰ ਹਮਲੇ ਬੋਲਦੇ, ਸ਼ਬਦੀ ਹਮਲੇ ਹਮਲੇ ਬੋਲਦੇ ਰਹੇ। ਲੇਕਿਨ ਕਹਿੰਦੇ ਨੇ ਕਿ ਆਪਣੇ ਆਪਣੇ ਹੁੰਦੇ ਨੇ ਅਤੇ ਬੇਗਾਨੇ ਬੇਗਾਨੇ ਹੁੰਦੇ ਨੇ। ਆਪਣੇ ਹੋਣਗੇ ਕਹਿੰਦੇ ਉਹ ਜਿਹੜਾ ਕਿ ਛਾਵੇਂ ਸੁੱਟਣਗੇ। ਸੋ ਕਿਤੇ ਨਾ ਕਿਤੇ ਆਪਣਾਪਨ ਜਿਹੜਾ ਜ਼ਰੂਰ ਨਜ਼ਰ ਆਉਂਦਾ, ਭਾਵੇਂ ਜਿੰਨੀਆਂ ਮਰਜ਼ੀ ਦੂਰੀਆਂ ਵੱਧ ਜਾਣ। ਸੋ ਮਨਪ੍ਰੀਤ ਸਿੰਘ ਬਾਦਲ ਨੇ ਜਿਹੜਾ ਕਿ ਕੁਝ ਦਿਨ ਪਹਿਲਾਂ ਜਦੋਂ ਉਹਨਾਂ ਹਾਰਟ ਅਟੈਕ ਆਉਂਦਾ ਹੈ, ਤਾਂ ਜਦੋਂ ਹਸਪਤਾਲ 'ਚ ਲੈ ਕੇ ਜਾਇਆ ਜਾਂਦਾ ਹੈ, ਤਾਂ ਸੁਖਬੀਰ ਸਿੰਘ ਬਾਦਲ ਖੁਦ ਹਸਪਤਾਲ ਪਹੁੰਚਦੇ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ। ਦੂਸਰੇ ਪਾਸੇ ਮਨਪ੍ਰੀਤ ਸਿੰਘ ਬਾਦਲ ਦੇ ਉੱਪਰ ਪੰਜਾਬ ਸਰਕਾਰ, ਜਿਹੜੇ ਇੱਕ ਵੇਲੇ ਦੋ ਹਜ਼ਾਰ ਬਾਰਾਂ ਦੇ ਵਿੱਚ ਇਕੱਠੇ ਇੱਕੋ ਸਟੇਜ 'ਤੇ ਜਿਨ੍ਹਾਂ ਨੇ ਖਟਕੜ ਕਲਾਂ 'ਚ ਮਿੱਟੀ ਦੀ ਸਹੁੰ ਖਾਧੀ ਸੀ ਪੰਜਾਬ ਦੇ ਵਿੱਚ ਕੰਮ ਕਰਨ ਦੀ, ਲੇਕਿਨ ਜਦੋਂ ਪਾਰਟੀਆਂ ਅਲੱਗ-ਅਲੱਗ ਹੋ ਗਈਆਂ ਤੇ ਉਹ ਮੁੱਖ ਮੰਤਰੀ ਬਣ ਜਾਂਦੇ ਨੇ ਔਰ ਮੁੱਖ ਮੰਤਰੀ ਬਣਨ ਤੋਂ ਬਾਅਦ ਉਹ ਮਨਪ੍ਰੀਤ ਸਿੰਘ ਬਾਦਲ ਦੇ ਉੱਪਰ ਵਿਜੀਲੈਂਸ ਭੇਜਦੇ ਨੇ। ਵਿਜੀਲੈਂਸ ਨਾਲ ਮਨਪ੍ਰੀਤ ਬਾਦਲ ਦੇ ਜਿਹੜੇ ਛਾਣਬੀਣ ਕੀਤੀ ਜਾਂਦੀ ਏ। ਉੱਧਰ ਮਨਪ੍ਰੀਤ ਸਿੰਘ ਬਾਦਲ ਦਾ ਬਠਿੰਡੇ ਦੇ ਵਿੱਚ ਜਦੋਂ ਵਿੱਤ ਮੰਤਰੀ ਸੀ ਤਾਂ ਉਸ ਵਕਤ ਸਰੂਪ ਚੰਦ ਸਿੰਗਲਾ ਇੱਕ ਉਹਨਾਂ ਦਾ ਓਪੋਜੀਸ਼ਨ ਸੀਗਾ, ਜਦੋਂ ਵੀ ਅਕਾਲੀ ਦਲ ਵਿੱਚ ਸੀ ਉਦੋਂ ਉਹਨਾਂ ਦੇ ਖਿਲਾਫ ਚੋਣ ਲੜਦਾ ਸੀ। ਸੋ ਸਰੂਪ ਚੰਦ ਸਿੰਗਲਾ ਇੱਕ ਜਿਹੜਾ ਕਿ ਉਹਨਾਂ ਨੇ ਹੁਣ ਬੀਜੇਪੀ 'ਚ ਇਕੱਠੇ ਦੋਨੋਂ ਲੀਡਰ ਸੀਗੇ, ਤਾਂ ਬੀਜੇਪੀ ਵੱਲੋਂ ਉਹਨਾਂ ਨੂੰ ਕਢਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਮਨਪ੍ਰੀਤ ਬਾਦਲ ਲੋਕ ਸਭਾ ਇਲੈਕਸ਼ਨ ਦੇ ਵਿੱਚ ਬਿਲਕੁਲ ਸ਼ਾਂਤ ਬੈਠੇ ਸੀ।
ਸਰੂਪ ਚੰਦ ਸਿੰਗਲਾ ਨੇ ਇਹੋ ਜਿਹੀ ਕਹਿੰਦੇ ਚਾਲ ਜਿਹੜੀ ਖੇਡੀ ਏ, ਜਿਹੜਾ ਕਿ ਮਨਪ੍ਰੀਤ ਬਾਦਲ ਫਸ ਗਿਆ। ਉਹਨਾਂ ਨੇ ਮਨਪ੍ਰੀਤ ਬਾਦਲ ਦੇ ਉੱਪਰ ਹਾਈ ਕਮਾਨ ਵੱਲੋਂ ਇੱਕ ਚਿੱਠੀ ਕਢਾ ਦਿੱਤੀ ਕਿ ਮਨਪ੍ਰੀਤ ਬਾਦਲ ਬਠਿੰਡਾ ਲੋਕ ਸਭਾ ਹਲਕੇ ਚੋਣ ਪ੍ਰਚਾਰ ਕਰੇ। ਚੋਣ ਪ੍ਰਚਾਰ ਕਿਉਂ ਕਰੇ? ਕਿਉਂਕਿ ਆਪਣੀ ਭਰਜਾਈ ਦੇ ਖਿਲਾਫ ਜੇ ਚੋਣ ਪ੍ਰਚਾਰ ਕਰਦਾ ਹੈ ਤਾਂ ਉੱਥੇ ਬੀਜੇਪੀ ਲੀਡਰ ਜੋ ਪਰਮਪਾਲ ਕੌਰ ਸਿੱਧੂ ਏ, ਉਹਨੂੰ ਜਿਹੜਾ ਕਿ ਹੁੰਗਾਰਾ ਮਿਲੇ। ਲੇਕਿਨ ਮਨਪ੍ਰੀਤ ਬਾਦਲ ਨੇ ਬੀਜੇਪੀ ਲੀਡਰ ਵਾਸਤੇ ਚੋਣ ਪ੍ਰਚਾਰ ਕਰਨ ਵਾਸਤੇ ਆਪਣਾ ਬਿਲਕੁਲ ਨਾਂਹ ਕਰ ਦਿੱਤੀ, ਭਾਵੇਂ ਮੈਨੂੰ ਪਾਰਟੀ ਕਹਿੰਦੇ ਬੀਜੇਪੀ ਕੱਢ ਦੇਵੇ, ਲੇਕਿਨ ਮੈਂ ਚੋਣ ਪ੍ਰਚਾਰ ਨਹੀਂ ਕਰਾਂਗਾ। ਸੋ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਫਿਰ ਮਨਪ੍ਰੀਤ ਬਾਦਲ ਨਾਲ ਹੱਥ ਮਿਲਾਉਣ ਵਾਸਤੇ ਅਗਾਂਹ ਕੀਤਾ ਹੈ। ਹੁਣ ਮਨਪ੍ਰੀਤ ਬਾਦਲ ਦੀ ਜਿਹੜਾ ਕਿ ਕੁਝ ਸਮੇਂ ਬਾਅਦ ਘਰ ਵਾਪਸੀ ਹੋ ਰਹੀ ਹੈ ਔਰ ਹਰਸਿਮਰਤ ਕੌਰ ਬਾਦਲ ਨੂੰ ਚੌਥੀ ਵਾਰ ਲੋਕ ਸਭਾ ਹਲਕਾ ਬਠਿੰਡਾ ਤੋਂ ਜਿਹੜਾ ਕਿ ਜਿੱਤਣ ਦੀਆਂ ਸੰਭਾਵਨਾ ਹੋ ਗਈਆਂ ਨੇ। ਹੁਣ ਮਨਪ੍ਰੀਤ ਸਿੰਘ ਬਾਦਲ ਨੇ ਇਹ ਹੰਗਾਰਾ ਭਰਿਆ ਹੈ ਕਿ ਮੈਂ ਅਕਾਲੀ ਦਲ ਵਿੱਚ ਦੁਬਾਰਾ ਆ ਕੇ ਜਿਸ ਤਰ੍ਹਾਂ ਪਾਸ ਤੇ ਦਾਸ ਦੀ ਜੋੜੀ ਜਿਹੜੀ ਬਹਾਲ ਹੋਈ ਸੀ, ਉਸੇ ਤਰ੍ਹਾਂ ਹੀ ਹੁਣ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਜੋੜੀ ਅਕਾਲੀ ਦਲ ਨੂੰ ਜਿਹੜਾ ਕਿ ਫਿਰ ਦੁਬਾਰਾ ਜੀਵਿਤ ਕਰੇਗੀ। ਅਕਾਲੀ ਦਲ ਨੂੰ ਜਿਹੜਾ ਕਿ ਬਹੁਤ ਵੱਡਾ ਹੁੰਗਾਰਾ ਮਿਲਣ ਜਾ ਰਿਹਾ ਹੈ ਮਨਪ੍ਰੀਤ ਬਾਦਲ ਦੇ ਰੂਪ ਵਿੱਚ, ਜੋ ਕੁਝ ਸਮੇਂ ਬਾਅਦ ਜਿਹੜਾ ਕਿ ਉਹਨਾਂ ਦੀ ਘਰ ਵਾਪਸੀ ਹੋ ਸਕਦੀ ਹੈ ਔਰ ਅਕਾਲੀ ਦਲ ਦੇ ਵਿੱਚ ਦੁਬਾਰਾ ਜਿਹੜਾ ਕਿ ਮਨਪ੍ਰੀਤ ਬਾਦਲ ਆ ਸਕਦੇ ਨੇ ਔਰ ਇੱਕ ਵੱਡਾ ਅਹੁਦਾ ਦੇ ਕੇ ਉਹਨਾਂ ਨੂੰ ਅਕਾਲੀ ਦਲ ਵੱਲੋਂ ਸੇਵਾ ਦਿੱਤੀ ਜਾਵੇਗੀ ਔਰ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਉਹਨਾਂ ਦੀ ਡਿਊਟੀ ਲਾਈ ਜਾਏਗੀ। ਜੋ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਲੋਕ ਸਭਾ ਉਮੀਦਵਾਰ ਚੋਣ ਲੜ ਰਹੇ ਨੇ, ਉਹਨਾਂ ਦੀ ਚੋਣ ਮੁਹਿੰਮ ਨੂੰ ਹੋਰ ਹੁੰਗਾਰਾ ਮਿਲੇਗਾ। ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਜਾ ਕੇ ਪ੍ਰਚਾਰ ਕਰਨਗੇ ਮਨਪ੍ਰੀਤ ਬਾਦਲ, ਜੋ ਕਿ ਬੀਜੇਪੀ ਨੂੰ ਵੱਡਾ ਘਾਟਾ ਹੋਣ ਜਾ ਰਿਹਾ ਹੈ। ਬੀਜੇਪੀ ਦੇ ਵਾਸਤੇ ਬਹੁਤ ਹੀ ਵੱਡੀ ਔਰ ਬੁਰੀ ਖਬਰ ਆਈ ਹੈ ਕਿ ਮਨਪ੍ਰੀਤ ਬਾਦਲ ਬੀਜੇਪੀ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਵਿੱਚ ਘਰ ਵਾਪਸੀ ਕਰ ਸਕਦੇ ਨੇ।